ਨਹਿਰ 'ਤੇ ਆਏ ਸੀਗੇ ਯਾਰ, ਕੂੜਾ ਕਰਕਟ ਇੱਥੇ ਸਿੱਟਦੇ ਆ ਨਾ ਲੋਕੀ, ਤਾਂ ਸਿੱਟ ਕੇ ਚਲੇ ਜਾਂਦੇ ਆ। ਦੇਖੋ ਕਿੰਨਾ ਬੁਰਾ ਹਾਲ ਕੀਤਾ ਪਿਆ ਨੀਲੋਂ, ਛੋਟੀ ਨੀਲੋਂ ਪਿੰਡ ਦੇ ਵਿੱਚ, ਤੇ ਆਪਣਾ ਇੱਥੇ ਕੂੜਾ ਸਿੱਟੀ ਜਾਂਦੇ ਆ, ਲਿਆ ਲਿਆ ਭਰ ਭਰ ਕੇ ਨਹਿਰ ਦੇ ਕੰਢੇ 'ਤੇ ਕੂੜਾ ਸਿੱਟ ਸਿੱਟ ਕੇ ਦੇਖੋ ਕੀ ਹਾਲ ਕਰਿਆ ਪਿਆ। ਲੋਕਾਂ ਨੂੰ ਇਹਨਾਂ ਦੱਸਣਾ ਚਾਹੀਦਾ, ਨਾਲੇ ਇਹਨਾਂ ਨੂੰ ਪਤਾ ਨਹੀਂ ਹੈਗਾ ਵੀ ਕੂੜਾ ਇੱਦਾਂ ਵੇਸਟ ਨਹੀਂ ਕਰਨਾ ਹੈਗਾ, ਸੌ ਬਿਮਾਰੀਆਂ ਲੱਗਦੀਆਂ ਨੇ। ਲਿਆਓ ਕੂੜੇ ਆਪਣਾ ਜਾਲ ਕੇ ਜਾਓ, ਅਸੀਂ ਆਉਂਦੇ ਹਾਂ, ਜੋ ਵੀ ਆਪਣਾ ਕਾਗਜ਼ ਗੱਤਾ ਹੁੰਦਾ ਸਾੜ ਕੇ ਸੁਆਹ ਕਰਕੇ ਜਾਈਦਾ ਵਾ। ਇਹ ਦੇਖੋ ਜੀ ਕਿਵੇਂ ਗੰਦ ਪਾਇਆ ਪਿਆ ਵਾ। ਅਤੇ ਹੋਰ ਇੱਕ ਗੱਲ ਨੋਟ ਕਰੋ, ਇੱਕ ਆਹ ਦੇਖੋ ਨਾ, ਕਿਸੇ ਬੰਦੇ ਨੇ ਬਾਬਾ ਫਰੀਦ ਜੀ ਦੀ ਕਿਤਾਬ ਦੇਖੋ ਕਿੱਦਾਂ ਸਿੱਟੀ ਆ, ਬੋਲ ਸ਼ੇਖ ਫਰੀਦ ਜੀ ਦੇ। ਦੇਖੋ ਕੀ ਹਾਲ ਕਰਿਆ ਪਿਆ ਇਹਦਾ। ਉਹ ਯਾਰ ਇਹੋ ਜਿਹੀਆਂ ਚੀਜ਼ਾਂ ਦਾ ਯਾਰ ਨਾ ਸਿੱਟੋ ਯਾਰ ਕੂੜੇ 'ਚ। ਦੇਖੋ, ਬੋਲੋ ਸ਼ੇਖ ਫਰੀਦ। ਗੁਰੂ ਨਾਨਕ ਦੇਵ ਜੀ ਅਨੁਸਾਰ ਜੈਸੇ ਤੈਵੇਂ ਤੈਸੇ ਹੋਏ। ਜਦ ਤੁਸੀਂ ਉਹਦੇ ਨਾਲ ਲੱਗ ਕੇ ਉਹਦਾ ਰੂਹ ਤੋਂ ਹੋ ਜਾਵੋਗੇ ਤਾਂ ਤੁਹਾਡੇ ਅੰਦਰ ਵੀ ਉਹਦੇ ਵਾਲੇ ਸਾਰੇ ਗੁਣ ਸਮਾ ਜਾਣਗੇ। ਦੇਖੋ ਕਿੰਨਾ ਵਧੀਆ ਬੋਲ ਆ ਬਾਬਾ ਸ਼ੇਖ ਫਰੀਦ ਜੀ ਦੇ, ਬਾਬਾ ਨਾਨਕ ਬਾਰੇ ਵੀ ਦੱਸਿਆ ਗਿਆ ਵਾ। ਅਤੇ ਇੱਦਾਂ ਦੇ ਹੈਂ ਕੀਮਤੀ ਚੀਜ਼ਾਂ ਨੂੰ ਲੋਕਾਂ ਨੇ ਮਿੱਟੀ ਗਾਰੇ ਦੇ ਵਿੱਚ, ਕੂੜੇ ਕਰਕਟ ਦੇ ਵਿੱਚ ਸਿੱਟਿਆ ਹੋਇਆ। ਦੇਖੋ ਕਿੱਥੇ ਜੀ, ਇੱਥੇ। ਇਹ ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੇ ਲੋਕਾਂ ਨੂੰ, ਇਹ ਕੱਟੜ ਲੋਕਾਂ ਨੂੰ।
ਬੱਚਿਆਂ ਦੇ ਡਾਇਪਰ ਦੇਖੋ ਕਿੱਦਾਂ ਸਿੱਟੇ ਆ ਜੀ ਇਹਦੇ ਨਾਲ ਤਾਂ ਇੰਨੀਆਂ ਬਿਮਾਰੀਆਂ ਲੱਗਦੀਆਂ, ਤੁਸੀਂ ਬੱਚਿਆਂ ਦੇ ਡਾਇਪਰ ਕਿੱਦਾਂ ਸਿੱਟੇ ਆ।
ਚਲੋ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਯਾਰ ਮੇਨ ਵੀਡੀਓ ਬਣਾਉਣ ਦਾ ਮਕਸਦ ਇਹ ਇਹੋ ਸੀਗਾ ਜੀ ਵੀ ਆਪਾਂ ਯਾਰ ਆਪਾਂ ਆਪਣਾ ਆਲਾ ਦੁਆਲਾ ਸਾਫ਼ ਰੱਖੀਏ। ਹਾਂਜੀ, ਜੇ ਆਪਾਂ ਇੱਦਾਂ ਆਪਾਂ ਆਪਣੇ ਬੱਚਿਆਂ ਦੇ ਡਾਇਪਰ ਲਾਹ ਕੇ ਹੈਂ ਇੱਦਾਂ ਸਿੱਟ ਦਾਂਗੇ ਜਾਂ ਕੂੜਾ ਕਰਕਟ ਇੱਦਾਂ, ਤਾਂ ਉਹ ਸਭ ਵੇਸਟ ਹੋ ਕੇ ਉਹਨੇ ਸੜ ਸੜ ਕੇ ਬਿਮਾਰੀਆਂ ਹੀ ਪੈਦਾ ਕਰਨੀਆਂ ਨੇ, ਹੋਰ ਕੁਝ ਨਹੀਂ ਕਰਨਾ। ਸੋ ਪਲੀਜ਼ ਮੈਂ ਰਿਕੁਐਸਟ ਇਹ ਕਰਦਾ ਵਾਂ, ਜੋ ਵੀ ਮੇਰੀ ਵੀਡੀਓ ਦੇਖਦੇ ਆ, ਇੱਦਾਂ ਅਗਰ ਤੁਹਾਨੂੰ ਚੰਗਾ ਲੱਗਦਾ ਵਾ, ਹਾਂਜੀ, ਤਾਂ ਬੇਸ਼ੱਕ ਕਰੋ, ਪਰ ਡਾਕਟਰਾਂ ਨੂੰ ਪੈਸੇ ਦੇਣ ਨੂੰ ਵੀ ਤਿਆਰ ਰਹੋ। ਹਾਂਜੀ, ਸੋ ਪਲੀਜ਼ ਇਹਤੇ ਖਾਸ ਕਰਕੇ ਧਿਆਨ ਦੇਣਾ। ਅਗਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਕਰਨਾ ਅਤੇ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰਨਾ, ਤਾਂ ਕਿ ਜੋ ਸਮਝ ਸਕਣ ਅਤੇ ਦਿਮਾਗ ਨਾਲ ਕੰਮ ਲੈ ਸਕਣ। ਜੇ ਪਿੰਡ ਦਾ ਮੂਹਰਾ ਹੀ ਨਹੀਂ ਸਾਫ਼ ਹੋਊਗਾ ਤਾਂ ਕੀ ਗੱਲ ਬਣੂਗੀ।